ਅੱਜ 16 ਮਾਰਚ ਹੈ, ਸੰਤ ਪੈਟਰਿਕ ਦਾ ਦਿਨ, ਤਿਉਹਾਰ। ਸੰਤ ਪੈਟਰਿਕ ਇੰਜੀਨੀਅਰਾਂ ਦੇ ਸਰਪ੍ਰਸਤ ਹਨ। ਸੰਤ ਪੈਟਰਿਕ, ਜਿਸ ਨੂੰ ਆਇਰਲੈਂਡ ਦਾ ਰਸੂਲ ਵੀ ਆਖਿਆ ਜਾਂਦਾ ਹੈ, ਉਹਨਾਂ ਦਾ ਜਨਮ ਚੌਥੀ ਸਦੀ ਇੰਗਲੈਂਡ ਵਿੱਚ ਹੋਇਆ। ਭਾਵੇਂ ਉਹਨਾਂ ਦਾ ਬਪਤਿਸਮਾ ਹੋ ਗਿਆ ਸੀ, ਪਰ ਉਹਨਾਂ ਨੂੰ ਈਸਾਈ ਧਰਮ ਬਾਰੇ ਬਹੁਤਾ ਇਲਮ ਨਹੀਂ ਸੀ। ਉਹ ਖੁਦਾ ਨੂੰ ਬਹੁਤ ਪਿਆਰ ਕਰਦੇ ਸਨ ਅਤੇ ਯਿਸੂ ਮਸੀਹ ਦੇ ਸੱਚੇ ਸਿਪਾਹੀ ਸਨ। ਸੰਤ ਪੈਟਰਿਕ ਜਦੋਂ 16 ਕੁ ਸਾਲਾਂ ਦਾ ਹੋਇਆ ਤਾਂ ਉਸ ਨੂੰ ਆਇਰਿਸ਼ ਸੈਨਾ ਨੇ ਬੰਦੀ ਬਣਾ ਲਿਆ ਤੇ ਅੱਗੇ ਕਿਸੇ ਕੋਲ ਵੇਚ ਦਿੱਤਾ। ਜਿਸ ਆਦਮੀ ਨੇ ਸੰਤ ਪੈਟਰਿਕ ਨੂੰ ਖਰੀਦਿਆ ਸੀ, ਉਸ ਨੇ ਭੇਡਾਂ ਅਤੇ ਸੂਰਾਂ ਦੀ ਰਾਖੀ ਲਈ ਸੰਤ ਪੈਟਰਿਕ ਨੂੰ ਰੱਖ ਲਿਆ। ਤੇ ਸੰਤ ਪੈਟਰਿਕ ਜਿੱਥੇ ਰਹਿੰਦਾ ਸੀ, ਉਹਦੇ ਆਸ-ਪਾਸ ਬਹੁਤ ਬਘਿਆੜ ਰਹਿੰਦੇ ਸਨ। ਸੰਤ ਪੈਟਰਿਕ ਸਿਰਫ ਕੁੱਤਿਆਂ ਨੂੰ ਹੀ ਆਪਣੇ ਕੋਲ ਰੱਖਦਾ ਸੀ ਅਤੇ ਉਹਦਾ ਕੋਈ ਸਾਥੀ ਹੋਰ ਨਹੀਂ ਸੀ। ਜਿਸ ਜਗ੍ਹਾ ਤੇ ਪੈਟਰਿਕ ਰਹਿੰਦਾ ਸੀ, ਉੱਥੋਂ ਦੇ ਲੋਕ ਕੁਦਰਤੀ ਚੀਜ਼ਾਂ ਦੀ ਪੂਜਾ ਕਰਦੇ ਸਨ, ਜਿਵੇਂ ਭਾਵ ਕਿ ਸੂਰਜ ਦੀ। ਸੰਤ ਪੈਟਰਿਕ ਸਵੇਰੇ ਸ਼ਾਮ ਪ੍ਰਾਰਥਨਾ ਕਰਦਾ ਸੀ ਕਿ ਹੇ ਯਿਸੂ, ਕਿਰਪਾ ਕਰ ਇਹਨਾਂ ਲੋਕਾਂ ਨੂੰ ਅਕਲ ਤੇ ਬੁੱਧ ਦੇ, ਤਾਂ ਕਿ ਇਹ ਵਸਤੂਆਂ ਦੀ ਪੂਜਾ ਨਾ ਕਰਨ, ਸਗੋਂ ਵਸਤੂਆਂ ਨੂੰ ਬਣਾਉਣ ਵਾਲਾ ਸਿਰਜਣਹਾਰ ਸੱਚੇ ਪਰਮੇਸ਼ਵਰ ਦੀ ਪੂਜਾ ਕਰਨ, ਅਤੇ ਮੈਨੂੰ ਵੀ ਇਹ ਮੌਕਾ ਦੇ ਕਿ ਮੈਂ ਇਹਨਾਂ ਲੋਕਾਂ ਨੂੰ ਸਮਝਾ ਸਕਾਂ। ਇੱਕ ਦਿਨ ਸੰਤ ਪੈਟਰਿਕ ਦੀ ਪ੍ਰਾਰਥਨਾ ਸੁਣੀ ਗਈ। ਇੱਕ ਰਾਤ ਫਰਿਸ਼ਤੇ ਨੇ ਉਸ ਨੂੰ ਦਰਸ਼ਨ ਦੇ ਕੇ ਕਿਹਾ, ਜਹਾਜ਼ ਤਿਆਰ ਹੈ। ਸੰਤ ਪੈਟਰਿਕ ਇੱਕਦਮ ਉੱਠਿਆ ਅਤੇ ਸਮੁੰਦਰ ਦੇ ਕਿਨਾਰੇ ਵੱਲ ਭੱਜ ਉੱਠਿਆ। ਸੱਚਮੁੱਚ ਜਹਾਜ਼ ਤਿਆਰ ਸੀ। ਪੈਟਰਿਕ ਨੇ ਜਹਾਜ਼ ਦੇ ਕਪਤਾਨ ਅੱਗੇ ਬੇਨਤੀ ਕੀਤੀ ਕਿ ਉਹ ਉਸ ਨੂੰ ਨਾਲ ਲੈ ਜਾਣ, ਪਰ ਕਿਸੇ ਨੇ ਉਸ ਵੱਲ ਧਿਆਨ ਨਾ ਦਿੱਤਾ। ਅੰਤ ਉਹ ਵਾਪਸ ਪਰਤ ਰਿਹਾ ਸੀ ਤੇ ਕਿਸੇ ਨੇ ਉਸ ਨੂੰ ਆਵਾਜ਼ ਮਾਰੀ, ਆ ਜਾ, ਜਹਾਜ਼ ਵਿੱਚ ਚੜ੍ਹ ਜਾ। ਇਸ ਤਰ੍ਹਾਂ ਸੰਤ ਪੈਟਰਿਕ ਵਾਪਸ ਆਪਣੇ ਦੇਸ਼ ਵਿੱਚ ਆ ਗਿਆ। ਉਸਨੇ ਆਪਣੀ ਪੜ੍ਹਾਈ ਪੂਰੀ ਕੀਤੀ ਅਤੇ ਇੱਕ ਦਿਨ ਫਾਦਰ ਬਣ ਗਿਆ, ਪੁਰੋਹਿਤ ਬਣ ਗਿਆ। ਪੁਰੋਹਿਤ ਬਣਨ ਉਪਰੰਤ ਉਹ ਫਿਰ ਆਇਰਲੈਂਡ ਵਿੱਚ ਵਾਪਸ ਗਿਆ, ਜਿੱਥੇ ਉਸ ਨੂੰ ਵੇਚਿਆ ਗਿਆ ਸੀ। ਜਿੱਥੇ ਉਹ ਰਹਿੰਦਾ ਸੀ, ਉਹ ਆਇਰਲੈਂਡ ਦਾ ਹੀ ਬਿਸ਼ਪ ਬਣ ਗਿਆ। ਉਸਨੇ ਆਇਰਲੈਂਡ ਵਿਖੇ ਪਹਿਲਾ ਗਿਰਜਾ ਘਰ ਬਣਾਇਆ ਅਤੇ 60 ਸਾਲ ਬਾਅਦ ਉਸ ਨੂੰ ਉੱਥੇ ਦਫਨਾਇਆ ਗਿਆ। ਪੈਟਰਿਕ ਨੇ ਕੁਦਰਤੀ ਚੀਜ਼ਾਂ ਦੀ ਪੂਜਾ ਕਰਨ ਵਾਲੇ ਲੋਕਾਂ ਦੇ ਸਾਹਮਣੇ ਈਸਾਈ ਧਰਮ ਦਾ ਪ੍ਰਚਾਰ ਕੀਤਾ। ਉਹਨਾਂ ਲੋਕਾਂ ਨੇ ਪੈਟਰਿਕ ਦਾ ਮੁਕਾਬਲਾ ਕਰਨ ਲਈ ਜਾਦੂ ਟੂਣਿਆਂ ਦਾ ਸਹਾਰਾ ਲਿਆ ਕਿ ਸੰਤ ਪੈਟਰਿਕ ਹਾਰ ਜਾਵੇ। ਉਹਨਾਂ ਨੇ ਸੰਤ ਪੈਟਰਿਕ ਦੇ ਉੱਤੇ ਵੀ ਜਾਦੂ ਟੂਣੇ ਕੀਤੇ, ਪਰ ਸੰਤ ਪੈਟਰਿਕ ਨੇ ਪ੍ਰਾਰਥਨਾ ਕੀਤੀ ਅਤੇ ਪ੍ਰਾਰਥਨਾ ਦੇ ਰਾਹੀਂ ਚਮਤਕਾਰ ਹੁੰਦੇ ਰਹੇ ਤੇ ਇੱਕ ਦਿਨ ਹੌਲੀ ਹੌਲੀ ਸਾਰਾ ਦੇਸ਼ ਈਸਾਈ ਬਣ ਗਿਆ। ਸੰਤ ਪੈਟਰਿਕ ਦੀਆਂ ਪ੍ਰਾਰਥਨਾਵਾਂ ਅਤੇ ਮਿਹਨਤ ਨੇ ਰੰਗ ਲਿਆਂਦਾ। ਇਸ ਤਰ੍ਹਾਂ ਸੰਤ ਪੈਟਰਿਕ ਵੱਡੀ ਉਮਰ ਦੇ ਹੋ ਕੇ 493 ਨੂੰ ਮਾਰਚ ਮਹੀਨੇ ਆਇਰਲੈਂਡ ਵਿੱਚ ਸੰਸਾਰ ਨੂੰ ਅਲਵਿਦਾ ਆਖ ਕੇ ਚਲੇ ਗਏ ਤੇ ਅੱਜ ਪ੍ਰਭੂ ਕੋਲ ਸਾਡੇ ਲਈ ਪ੍ਰਾਰਥਨਾ ਕਰਦੇ ਹਨ ਤੇ ਉਹਨਾਂ ਨੂੰ ਆਇਰਲੈਂਡ ਦਾ ਰਸੂਲ ਆਖਿਆ ਜਾਂਦਾ ਹੈ।